ਜੇ ਗੁਰ ਪ੍ਰਤਾਪ ਬੈਠੇ ਹੈ ਜੀ ਹਾਂ ਖੁਦਾ ਆਪ ਬੈਠੇ ਹੈ ਇਸ ਪਰਤਾਪ ਕੇ ਖਾਦਮ ਕਈ ਪਰਤਾਪ ਬੈਠੇ ਹੈ ਭਗਤੀ ਬੀਰਤਾ ਦੌਲਤ ਪੜੀ ਹੈ ਆਪਕੇ ਹਾਜ਼ਰ ਖੁਦਾ ਖੁਦਾਈ ਕੇ ਖੁਦਾ ਬਾਲਮ ਜਾਪ ਤੇ ਜਾਪ ਬੈਠੇ ਹੈ ਗੁਰੂ ਪਰਤਾਪ ਕੇ ਦਿਲ ਮੇ ਸਦਾ ਰਹਤੀ ਬਲਾਈ ਹੈ ਮੁਬਾਰਕ ਹਾਥ ਮੇ ਹਰਦਮ ਖੁਦਾਵੰਦ ਕੀ ਖੁਦਾਈ ਹੈ ਜੇ ਰਹਿਮਤ ਕੇ ਖਜਾਨੇ ਹੈ लफत के जखीरा भी अल्लाह की कसम है बालम उम्मत का है जो नशाद आता है उसे जे शाद करते हैं गुनाहों के गुलामों को जिया याद करते हैं। ਜਰਨੇ ਪੈ ਨਜ਼ਰ ਪੜੀ ਤੋ ਆਕੂ ਹੈ ਤੂਰ ਸੇ ਬੜਕਰ ਬੇਔਲਾਦ ਕੋ ਬਾਲ ਲੰਬਾ ਉਲਾਦ ਕਰਤੇ ਹੈ ਖੜਾ ਨਰਸ ਕਾ ਕੋਈ ਤੇਰੀ ਬਬਕਾਰ ਕੇ ਆਗੇ ਜੁਕਾਏ ਤਾਜ ਸ਼ਾਹੋ ਨੇ ਤੇਰੀ ਦਸਤਾਰ ਕੇ ਆਗੇ ਗੁਰੂ ਪ੍ਰਤਾਪ ਸਿੰਘ ਤੇਰੇ ਕਦਮ ਤਕਦੀਰ ਨੇ ਚੂਮੇ ਬਦਲੇ ਰੁਖ ਤੂਫਾਨੋਂ ਨੇ ਤੇਰੀ ਰਫਤਾਰ ਕੇ ਆਗੇ ਤੇਰੇ ਪਰ ਤੇਰੇ ਪ੍ਰਤਾਪ ਪਦੇ ਸਦਕਾਏ ਰੌਸ਼ਨ ਕੁਲ ਜਮਾਨਾ ਹੈ ਗੁਰੂ ਪ੍ਰਤਾਪ ਸਿੰਘ ਤੇਰਾ ਅਜਬ ਦਸਤੂਰ ਦੇਖਾ ਹੈ ਰਖਾਂ ਜਿਸ ਖਾਕ ਪੇ ਪਾਉ ਵੋ ਕੋ ਹੈ ਤੂਰ ਦੇਖਾ